ਆ ਮਸਲੀਨ ਦਾ ਸੂਟ ਦੁਪੱਟਾ ਭੈਣ ਭਰਾ ਬਾਜ਼ਾਰ ਚੋਂ ਜਾ ਕੇ ਲੈਂਦੇ ਆ 1000 ਰੁਪਏ ਦਾ, ਦੁਕਾਨਦਾਰ ਕਹਿੰਦਾ 50% ਡਿਸਕਾਊਂਟ।
ਹਾਂਜੀ ਹਾਂਜੀ।
ਕਿੰਨੇ ਦਾ ਹੋ ਗਿਆ? 500 ਦਾ। ਆਪਾਂ ਇੱਕ ਲੋ, ਦੋ ਲੋ, ਚਾਰ ਲੋ, ਅਸੀਂ ਇੱਕ ਨਾ ਇੱਕ ਫ੍ਰੀ ਦੇਣਾ। 650 ਰੁਪਏ ਦੇ ਦੋ, 325 ਰੁਪਏ ਦਾ ਸੂਟ।
ਦੇਖੋ ਜੀ, ਜਿਨ੍ਹਾਂ ਨੇ ਲੈਣੇ ਆ ਕੁੜੀਆਂ ਚਿੜੀਆਂ ਲਈ, ਮਿਡਲੇ ਲਈ ਜਾਂ ਬਜ਼ੁਰਗਾਂ ਲਈ ਲੈ ਜਾਓ, ਸਾਰਿਆਂ ਦੇ ਉੱਤੇ ਲਾਤੀਆਂ ਆਫਰਾਂ। ਮੈਂ ਚੈਲੰਜ ਕਰਦਾ, ਕਿਸੇ ਪਾਸੋਂ ਵੀ 350 ਦਾ ਸੂਟ ਨਹੀਂ ਮਿਲਣਾ।
ਆ ਲਓ 1200 ਰੁਪਏ ਦਾ ਸੂਟ।
ਹਾਂਜੀ,
ਭੈਣਾਂ ਭਰਾਵਾਂ ਨੂੰ ਲਾਟਰੀ ਦੇਤੀ ਹੈ, ਇੱਕ ਨਾਲ ਇੱਕ ਫ੍ਰੀ। 800 ਦੇ ਦੋ ਕਰਤੇ, 400 ਰੁਪਏ,
ਉਹ ਤੇਰਾ ਭਲਾ ਹੋਵੇ। ਬਾਜ਼ਾਰ 'ਚ 1600-1600 ਦਾ ਪੀਸ ਵਿਕਦਾ ਡੰਮੀਆਂ ਤੇ ਲਾ ਕੇ, 500 ਦਾ ਸੂਟ ਬਾਬੇ ਦੀ ਹੱਟੀ ਤੇ।
500 ਰੁਪਏ।
ਨੂੰ
ਰੱਖੜੀ ਸੇਲ ਧਮਾਕਾ ਸ਼ੁਰੂ ਕਰ ਦਿੱਤਾ ਗਿਆ। ਪੂਰੀ ਦੀ ਪੂਰੀ ਦੁਕਾਨ ਸੂਟ ਨਾਲ ਸੂਟ ਫ੍ਰੀ ਕਰਤਾ ਜੀ, ਇੱਕ ਸੂਟ ਨਾਲ ਦੂਜਾ ਫ੍ਰੀ, ਤੇ ਰੇਟ ਤੋਂ ਪਤਾ ਲੱਗ ਜੂਗਾ ਵਾਕਿਆ ਹੀ ਫ੍ਰੀ।
ਇੱਕ ਸੂਟ ਨਾਲ ਦੂਜਾ ਫ੍ਰੀ। ਬੜਾ ਸੋਹਣਾ ਗਲੇ ਦੇ ਕੰਮ, ਚੀਕੂ ਚੀਕੂ ਕਰਦਾ ਸੂਟ,
ਓਏ ਹੋਏ ਹੋਏ, ਮੈਂ ਕਿਹਾ ਬੱਦੋ ਬੱਦੀ ਰੇਟ ਲੱਗਾ ਲੱਗਾ ਮੂੰਹ ਚੋਂ ਹੁਣ।
ਚਮਕਾਰੇ ਮਾਰਦਾ ਦੁਪੱਟਾ।
ਆ ਚੱਕੋ, 650 ਰੁਪਏ ਨੂੰ ਲੈ ਜਾਓ, ਚੱਕੋ। ਆਹ ਦੇਖੋ ਸ਼ਰਟ ਡਿਜੀਟਲ, ਇਹ ਬਾਜ਼ਾਰ 'ਚ 1200-1500 ਦਾ ਲੀਲਨ ਦਾ ਸੂਟ ਮਿਲਦਾ।
ਹਾਂਜੀ ਹਾਂਜੀ।
ਆ ਭੈਣਾਂ ਭਰਾਵਾਂ ਨੂੰ ਇੱਕ ਨਾ ਇੱਕ ਫ੍ਰੀ ਹੈ। ਆ ਚੱਕੋ, ਰੰਗ ਦੇਖੋ, 1400 ਦੇ ਦੋ ਕਰਦੇ, 700 ਰੁਪਏ ਚੈਲੰਜ।
ਦੇਖੋ ਜੀ, ਵੱਡਾ ਫਾਇਦਾ ਕੀ ਆ, ਇੱਥੇ ਜਿਹੜਾ ਮਰਜ਼ੀ ਸੂਟ ਲੈ ਜਾਓ, ਇੱਕ ਸੂਟ ਦੇ ਨਾਲ ਦੂਜਾ ਸੂਟ ਫ੍ਰੀ ਦੇ ਰਹੇ ਆ, ਕਿਸੇ ਨੇ ਨਹੀਂ ਦੇਣਾ। ਆ ਬੇਬੇ ਅੱਜ ਬਟੂਆ ਕਹਿੰਦੀ ਖਾਲੀ ਕਰਕੇ ਜਾਣਾ ਬਾਬੇ ਦੀ ਹੱਟੀ ਤੇ, ਘਰ ਨਹੀਂ ਲੈ ਕੇ ਜਾਣਾ ਕੋਈ ਵਾਪਸ।
ਬੇਬੇ ਕਿੱਥੋਂ ਆਈ ਹੈ ਵੀ ਦੱਸ ਦੋ।
ਬੇਬੇ ਹਾਂਜੀ, ਲਓ ਪਟਿਆਲੇ ਤੋਂ ਆਇਆ, ਪਟਿਆਲੇ ਤੋਂ। ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰਾਂ, ਦੁਕਾਨਦਾਰਾਂ, ਸੀਜ਼ਨ ਸ਼ੁਰੂ ਹੋ ਗਿਆ ਰੱਖੜੀ ਦਾ, ਆ ਕੇ ਕੱਪੜਾ ਲੈ ਜਾਓ।
ਇੱਕ ਨਾਲ
ਮੈਂ ਗਾਰੰਟੀ ਲੈਣਾ, 50,000 ਦਾ ਕੱਪੜਾ ਲੈ ਜਾਓ, 1.5 ਲੱਖ ਦਾ ਵੇਚੋਗੇ, ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਰੇਟ ਘੱਟ।
ਉਹ ਜਿਨ੍ਹਾਂ ਇਹ ਡੀਸੈਂਟ ਚੀਜ਼ਾਂ, ਤੁਸੀਂ ਆਫਿਸ ਵੇਅਰ ਲਈ ਸੂਟ ਲੈਣੇ ਆ, ਬਾਜ਼ਾਰ 'ਚ 1500 1800 ਦਾ ਸੂਟ ਹੈ, ਆ ਬਾਬੇ ਦੀ ਹੱਟੀ ਤੇ 1600 ਦੇ ਦੋ ਕਰ।
ਜਿਹੜੇ ਹਾਂਜੀ ਦੇਖੋ
ਬਾਕੀ ਭੈਣਾਂ ਭਰਾਵਾਂ ਨੂੰ ਦੱਸਦੀ ਹੈ, ਜ਼ਿਲ੍ਹਾ ਜਲੰਧਰ, Jamsher khas ਆ ਜਾਓ, ਫਟਾਫਟ ਕਰੋ, ਸੇਲ ਸ਼ੁਰੂ ਹੋ ਗਈ ਹੈ। ਕੱਲ੍ਹ ਹੈ ਸਵੇਰੇ ਐਤਵਾਰ ਤੇ ਰੱਖੜੀ ਤੱਕ ਸੇਲ ਚੱਲਣੀ ਹੈ। ਇਹ ਨਾ ਸੋਚਣਾ ਵੀ ਰੱਖੜੀ ਦੇ ਲਾਗੇ ਜਾ ਕੇ ਲਾਂਗੇ, ਜੋ ਲਾਟਰੀਆਂ ਹੁਣ ਮਿਲਦੀਆਂ ਅੱਗੇ ਨਹੀਂ ਮਿਲਣੀਆਂ, ਨਹੀਂ ਅੱਗੇ ਮਿਲਣੀਆਂ ਉਸ ਤੋਂ ਅੱਗੇ ਨਹੀਂ ਮਿਲਣੀ। ਆ 2500 ਰੁਪਏ ਦਾ ਸੂਟ ਆ, ਪੂਰਾ ਪੰਜਾਬ ਘੁੰਮ ਕੇ ਆ ਜਾਣਾ। ਲੋ
ਰੰਗ ਦੋ ਦੇਖੋ ਕਿੰਨੇ ਸੋਹਣੇ ਸੋਹਣੇ ਆ।
ਆ ਲੋ ਭਾਜੀ, 2200 ਦੇ ਦੋ ਕਰਤੇ, 1100 ਨੂੰ ਕਰਤਾ ਜੀ।
ਲਓ 2500 ਵਾਲਾ ਸੂਟ 1100 ਚ ਕਰਤਾ। ਦੇਖੋ ਵੀ ਜਿਨ੍ਹਾਂ ਬੀਬੀਆਂ ਕੋਲ ਪੈਸੇ ਹੈਗੇ ਕੱਢ ਲਓ ਝੋਲਿਆਂ ਚੋਂ, ਬਾਕੀ ਘਰੋਂ ਗੂਗਲ ਪੇ ਤੇ ਮੰਗਾ ਲਓ ਕਰਕੇ ਆ। ਜੇ ਅੱਜ ਲੈ ਗਿਆ ਕੱਪੜਾ ਤਾਂ ਵਧੀਆ, ਨਹੀਂ ਤਾਂ ਮੁੜ ਕੇ ਨਹੀਂ ਮਿਲਣਾ। ਸੋ ਲਓ ਜੀ, ਹੁਣ ਅਸੀਂ ਪਹੁੰਚ ਚੁੱਕੇ ਹਾਂ ਪੰਜਾਬ ਦੀ ਸਭ ਤੋਂ ਹੱਟੀ, ਬਾਬੇ ਦੀ ਹੱਟੀ, ਜਿੱਥੇ ਲੋਕਾਂ ਨੂੰ ਆਸਾਂ ਹੁੰਦੀਆਂ ਬਾਬੇ ਦੀ ਹੱਟੀ ਤੇ ਜਾਵਾਂਗੇ, ਸਸਤਾ ਕੱਪੜਾ ਲੈ ਕੇ ਆਵਾਂਗੇ। ਜਿੱਥੇ ਦੁਕਾਨਦਾਰਾਂ ਨੂੰ, ਰੀਸੇਲਰਾਂ ਨੂੰ, ਨਵਾਂ ਕੰਮ ਸ਼ੁਰੂ ਕਰਨ ਵਾਲਿਆਂ ਨੂੰ ਆਸਾਂ ਹੁੰਦੀਆਂ ਵੀ ਚਾਹੇ ਕੱਪੜਾ 50,000 ਦਾ ਲੈ ਲਈਏ ਭਾਵੇਂ ਲੱਖ ਦਾ ਲੈ ਲਈਏ, ਜਿੰਨਾ ਵੇਚ ਲਿਆ ਪ੍ਰੋਫਿਟ ਸਾਡਾ, ਨਾ ਵਿਕਿਆ ਤੇ ਬਦਲ ਕੇ ਬਾਬਾ ਤੋਂ ਦੁਬਾਰਾ ਲਿਆਵਾਂਗੇ। ਬਾਬਾ ਜੀ, ਰੱਖੜੀ ਦਾ ਤਿਉਹਾਰ ਆਉਣ ਲੱਗਾ, ਭੈਣਾਂ ਭਰਾਵਾਂ ਨੇ ਹੁਣ ਬਾਜ਼ਾਰਾਂ 'ਚ ਨਿਕਲਣਾ, ਦੁਕਾਨਦਾਰਾਂ ਨੇ ਕਰਨੀਆਂ ਲੁੱਟਾਂ, ਪਰ ਫਾਇਦਾ ਕਰ ਦਿਓ, ਕਿਸੇ ਦੀ ਜੇਬ ਤੇ ਡਾਕਾ ਨਾ ਪਵੇ। ਅੱਜ ਆਫਰਾਂ ਇਦਾਂ ਦੀਆਂ ਲਾ ਦਿਓ, ਖੁਸ਼ ਕਰ ਦਿਓ ਲੋਕਾਂ ਨੂੰ।
ਮੈਂ ਕਿਹਾ ਜੀ ਰੱਖੜੀ ਸੇਲ ਧਮਾਕਾ ਸ਼ੁਰੂ ਕਰ ਦਿੱਤਾ ਗਿਆ, ਪੂਰੀ ਦੀ ਪੂਰੀ ਦੁਕਾਨ ਸੂਟ ਨਾਲ ਸੂਟ ਫ੍ਰੀ ਕਰਤਾ ਜੀ, ਇੱਕ ਸੂਟ ਨਾਲ ਦੂਜਾ ਫ੍ਰੀ, ਤੇ ਰੇਟ ਤੋਂ ਪਤਾ ਲੱਗ ਜੂਗਾ ਵਾਕਿਆ ਹੀ ਫ੍ਰੀ।
ਇੱਕ ਸੂਟ ਨਾਲ ਦੂਜਾ ਫ੍ਰੀ, ਰੇਟ ਤਾਂ ਨਹੀਂ ਜ਼ਿਆਦਾ ਹੈਗੇ।
ਆਹ ਦੇਖੋ ਤੁਹਾਡੇ ਸਾਹਮਣੇ, ਆਹ ਲਓ ਸਲਵਾਰ ਵਰਕ ਭਾਜੀ, ਮਸਲੀਨ ਦਾ ਸੂਟ ਸਲਵਾਰ ਵਰਕ ਦੇ ਨਾਲ।
ਹਾਂਜੀ,
ਆਹ ਲਓ ਚੁੰਨੀ, ਸ਼ਰਟ ਆ ਗਈ ਭਾਜੀ, ਚੁੰਨੀ ਆ ਗਈ ਹੱਥ 'ਚ, ਆਹ ਦੇਖੋ, ਠੀਕ ਹੈ ਜੀ।
ਹਾਂਜੀ, ਦੁਪੱਟਾ ਆ ਗਿਆ। ਹਾਂਜੀ
ਆਹ ਮਸਲੀਨ ਦਾ ਸੂਟ ਦੁਪੱਟਾ ਭੈਣ ਭਰਾ ਬਾਜ਼ਾਰ 'ਚੋਂ ਜਾ ਕੇ ਲੈਂਦੇ ਆ 1000 ਰੁਪਏ ਦਾ, ਦੁਕਾਨਦਾਰ ਕਹਿੰਦਾ 50% ਡਿਸਕਾਊਂਟ।
ਹਾਂਜੀ ਹਾਂਜੀ।
ਕਿੰਨੇ ਦਾ ਹੈਗਾ? 500 ਦਾ। ਆਪਾਂ ਇੱਕ ਲੋ, ਦੋ ਲੋ, ਚਾਰ ਲੋ, ਅਸੀਂ ਇੱਕ ਨਾ ਇੱਕ ਫ੍ਰੀ ਦੇਣਾ। 650 ਰੁਪਏ ਦੇ ਦੋ, 325 ਰੁਪਏ ਦਾ ਸੂਟ,
ਬਾਬਾ ਜੀ 1050 ਰੁਪਏ ਦਾ ਸੂਟ ਬਾਜ਼ਾਰ 'ਚ ਆਏ ਕੋਈ।
ਇੱਕ ਨਾਲ ਇੱਕ ਫ੍ਰੀ, 650 ਦੇ ਦੋ, 325 ਰੁਪਏ ਦਾ ਪੈ ਗਿਆ।
ਆ ਲਓ ਜੀ, ਜਿਹੜਾ ਬਾਜ਼ਾਰ 'ਚ 1050 ਰੁਪਏ ਦਾ ਸੂਟ ਆ, ਬਾਬੇ ਦੀ ਹੱਟੀ ਤੋਂ ਲੈ ਜਾਓ 650 ਦੇ ਦੋ, ਮਤਲਬ 325 ਦਾ ਸੂਟ। ਰੰਗ ਵੀ ਬਹੁਤ ਆ, ਕਢਾਈਆਂ ਕੱਢੀਆਂ।
ਆ ਚੱਕੋ ਭਾਜੀ 325 ਰੁਪਏ, ਇੱਕ ਤੋਂ ਇੱਕ ਰੰਗ ਡਿਜ਼ਾਈਨ ਨਾਲ ਮਿਲੀ ਜਾਣਗੇ।
ਹੂੰ ਜੀ
ਆਹ ਲੋ ਭਾਜੀ, ਇਹਦੇ 'ਚ ਇੱਕ ਹੋਰ ਆਰਟੀਕਲ ਨਵਾਂ ਭਾਜੀ, ਸੂਟ ਦੁਪੱਟਾ ਦੇਖੋ ਤੁਸੀਂ, ਆਲ ਓਵਰ ਸੂਟ 5 ਮੀਟਰ ਘੇਰੇ ਦੇ ਕਢਾਈ ਦੇਖੋ ਲੈਸ ਵਰਕ ਦੇ ਨਾਲ।
ਹੂੰ ਜੀ
ਆਹ ਦੇਖੋ ਦੁਪੱਟਾ ਨਾਲ ਰੰਗ ਰੰਗ ਹੈ ਚਾਰ, ਕਪੜਾ ਨਾ ਵਿਕਿਆ ਲੈ ਜਾਂਗੇ ਵਾਪਸ, ਨਵਾਂ ਦੇ ਦਾਂਗੇ ਹੋਰ, ਘਾਟਾ ਕੋਈ ਨਹੀਂ ਪੈਣ ਦਿੰਦੇ।
ਹੂੰ
ਸੈੱਟ ਲੈਣ ਦੀ ਲੋੜ ਨਹੀਂ, ਕੱਲਾ ਕੱਲਾ ਲੈ ਜਾਓ। ਬਾਜ਼ਾਰ 'ਚ 1500 ਦੇ ਦੋ, ਇੱਥੇ 700 ਦੇ ਦੋ, 350 ਰੁਪਏ ਦਾ ਸੂਟ।
350 ਦਾ ਸੂਟ ਆਹ।
ਆ ਲੋ ਭਾਜੀ 350 ਦਾ ਸੂਟ,
ਲਓ ਵੀ, ਜਿਹੜੇ ਤੁਸੀਂ ਬਾਜ਼ਾਰਾਂ 'ਚ 15-1500 ਰੁਪਏ ਦਾ ਇੱਕ ਸੂਟ ਲੈਂਦੇ ਹੋ, ਇੱਥੇ 700 ਦੋ।
ਉਹ 350 ਦਾ ਕਰਤਾ ਭਾਜੀ, ਜ਼ਿਲ੍ਹਾ ਜਲੰਧਰ Jamsher khas.
ਲਓ ਵੀ, ਜਿੱਥੇ ਮਰਜ਼ੀ ਦੂਰਬੀਨਾਂ ਲਾ ਕੇ ਚੱਲ ਜਾਓ, 350 ਦਾ ਕੀ ਕਿਸੇ ਨੇ 500 ਦਾ ਵੀ ਨਹੀਂ ਦੇਣਾ, ਪਰ ਬਾਬੇ ਦੀ ਹੱਟੀ ਤੇ ਆ ਜਾਓ।
ਆ ਲੋ, ਮੈਂ ਕਿਹਾ ਜੀ 700 ਦੇ ਦੋ, ਨਾ ਵਿਕੇ ਵਾਪਸ ਕਰ ਜਾਓ, ਟੈਨਸ਼ਨ ਨਹੀਂ ਲੈਣੀ।
ਪਰ ਇਹ ਕੀਤਾ ਕੀ ਆ, ਕਿੱਥੋਂ ਟਰੱਕ ਲੁੱਟ ਲਿਆ? ਦੁਕਾਨਦਾਰਾਂ ਦੀ ਖਰੀਦ ਵੀ ਹੈ ਨਹੀਂ ਜਿੰਨੇ ਤੁਸੀਂ ਦੇਈ ਜਾਂਦੇ ਹੋ।
ਉਹ ਭਾਜੀ ਰੱਖੜੀ ਸੇਲ ਸਪੈਸ਼ਲ ਹੁੰਦੀ ਹੈ, ਸਾਲ ਦੀ ਇੱਕ ਸੇਲ ਲਾਈ ਦੀ ਨੇਰੀ ਵਾਲੀ।
ਦੁਕਾਨਦਾਰਾਂ ਨੂੰ ਇਹ ਹੁੰਦਾ ਵੀ ਰੱਖੜੀ ਦੇ ਚਾਰ ਪੈਸੇ ਵੱਧ ਬਣਾ ਲਿਓ, ਪਰ ਤੁਸੀਂ ਲੁਟਾਈ ਜਾਂਦੇ ਹੋ ਸਾਰਾ ਕੁਝ।
ਉਹ ਭਾਜੀ ਜਿੰਨੇ ਮਰਜ਼ੀ ਇਕੱਠੇ ਕਰ ਲਓ, ਸਬਰ ਕਿਸੇ ਨੂੰ ਨਹੀਂ ਹੈਗਾ, ਪਹਿਰਾ ਕਰਨ ਲਈ ਬੈਠੇ ਆਪਾਂ ਭੈਣਾਂ ਭਰਾਵਾਂ ਦਾ।
ਹਾਂਜੀ
ਆਹ ਦੇਖੋ, ਐਵੇਂ ਨਹੀਂ ਵੀਡੀਓ ਚੀਕਾਂ ਮਾਰ ਮਾਰ ਕੇ ਦੇਈ ਰਹੀ ਹੈ ਵੀ ਲੈ ਜਾਓ ਸਸਤਾ ਕਰਤਾ।
ਹੂੰ
ਮਿੱਲਾਂ ਤੋਂ ਡਾਇਰੈਕਟ ਪ੍ਰਿੰਟਰ ਸਲਵਾਰ ਨਾਲ ਕੋਟਨ ਦਾ ਸੂਟ ਦੁਪੱਟਾ ਬਾਜ਼ਾਰ 'ਚ 500 550 ਦਾ ਇੱਕ ਮਿਲਦਾ। ਆਪਾਂ ਆਪਣੇ ਭੈਣਾਂ ਭਰਾਵਾਂ ਨੂੰ ਆਹ ਲੋ ਭਾਜੀ, ਰੰਗ ਦੀ ਵੀ ਗਰੰਟੀ, ਜੇ ਬੋਰਾ ਗਏ ਤਾਂ ਵੀ ਗਰੰਟੀ, ਇਸ ਕੱਪੜੇ ਦੀ ਪੂਰੀ ਗਰੰਟੀ।
ਹਾਂਜੀ,
ਬ੍ਰਾਂਡ ਪਤਾ ਕਿਹੜਾ? ਰੋਲੀ ਮੋਲੀ,
ਸਭ ਤੋਂ ਵੱਡਾ ਬ੍ਰਾਂਡ
ਸਭ ਤੋਂ ਵੱਡਾ ਬ੍ਰਾਂਡ। ਚੱਕੋ 550 ਦੇ ਦੋ
550 ਦੋ ਵੀ।
ਭਾਜੀ, 275 ਰੁਪਏ ਦਾ ਕਰਤਾ, ਇੱਕ ਨਾਲ ਇੱਕ ਫ੍ਰੀ ਕਰਤਾ।
ਆਹ ਦੇਖੋ ਜੀ, ਇਦਾਂ ਦੀ ਕੋਈ ਦੁਕਾਨ ਨਹੀਂ ਦੇਖੀ ਹੋਣੀ, ਕੋਈ ਵੀਡੀਓ ਨਹੀਂ, ਕੱਲਾ ਕੱਲਾ ਸੂਟ, ਕੱਲਾ ਕੱਲਾ ਰੇਟ।
ਚੱਕੋ,
ਬਾਕੀ ਦੁਕਾਨਦਾਰ ਦਾ ਇੱਕ ਦੋ ਸੂਟ ਦਿਖਾਉਂਦੇ, ਬਾਕੀ ਕਾਲਾ ਮਾਲਾ ਕਰੀ ਜਾਂਦੇ ਆ।
ਮੈਂ ਕਿਹਾ ਕਾਲਾ ਮਾਲਾ ਕਰੀ ਜਾਣ, ਇੱਧਰ ਨਹੀਂ ਹੁੰਦਾ ਕਾਲਾ ਮਾਲਾ, ਇੱਥੇ ਸਾਫ ਸੁਥਰਾ ਕੰਮ ਹੋਣਾ। ਆ ਲੋ ਭਾਜੀ, ਅੱਜ ਦੀ ਵੀਡੀਓ ਭੈਣਾਂ ਭਰਾਵਾਂ ਲਈ ਸਪੈਸ਼ਲ ਤਿਆਰ ਕਰਾ ਰਹੇ ਆ, ਔਰ ਇਹ ਨਹੀਂ ਵੀ ਆਪਾਂ ਇਕੱਲੇ ਬਹਿ ਕੇ ਵੀਡੀਓ ਬਣਾ ਰਹੇ ਆ, ਗਾਹਕ ਬੈਠੇ ਪਏ ਆ ਵੀ ਦੱਸ ਦੋ, ਠੀਕ ਹੈ ਨਾ। ਆਹ ਦੇਖੋ, ਆਹ ਦੇਖੋ ਚੀਜ਼,
ਸੋ ਆਹ ਤੁਸੀਂ ਦੇਖ ਲਓ, ਜੋ ਰੇਟ ਵੀਡੀਓ 'ਚ ਪਾ ਰਹੇ ਆ ਉਹ ਰੇਟ ਨਾਲ ਦੀ ਨਾਲ ਲੋਕਾਂ ਨੂੰ ਦੇਈ ਜਾਂਦੇ ਆ।
ਆਹ ਦੇਖੋ ਭਾਜੀ ਪੀਸ, ਦੁਪੱਟੇ ਦਾ ਸਾਈਜ਼ ਦੇਖੋ, ਕੱਪੜਾ 5 ਮੀਟਰ ਪੂਰਾ। ਭਾਜੀ 775 ਰੁਪਏ ਦਾ ਸੂਟ ਆ, ਹੁਣ 700 ਦੇ ਦੋ ਕਰਤੇ, 350, ਇੱਕ ਨਾਲ ਇੱਕ ਫਰੀ, 700 ਦੇ ਦੋ।
ਅੱਛਾ, ਇਹ ਵੀ 350 ਚ। ਦੇਖੋ ਜੀ, ਜਿਨ੍ਹਾਂ ਨੇ ਲੈਣੇ ਆ ਕੁੜੀਆਂ ਚਿੜੀਆਂ ਲਈ, ਮਿਡਲੇ ਲਈ ਜਾਂ ਬਜ਼ੁਰਗਾਂ ਲਈ ਲੈ ਜਾਓ, ਸਾਰਿਆਂ ਦੇ ਉੱਤੇ ਲਾਤੀਆਂ ਆਫਰਾਂ। ਮੈਂ ਚੈਲੰਜ ਕਰਦਾ, ਕਿਸੇ ਪਾਸੋਂ ਵੀ 350 ਦਾ ਸੂਟ ਨਹੀਂ ਮਿਲਣਾ। ਬਾਬੇ ਦੀ ਹੱਟੀ ਤੇ ਆ ਜਾਓ, ਇੱਥੇ ਸਿਰਫ 2-2 ਰੁਪਏ ਦੇ ਮਾਰਜਨ ਤੇ, 5-5 ਰੁਪਏ ਦੇ ਮਾਰਜਨ ਤੇ ਕੱਪੜਾ ਵੇਚਿਆ ਜਾਂਦਾ। ਬਾਜ਼ਾਰ 'ਚ 350 ਵਾਲਾ ਸਿੱਧਾ ਹੀ 1000 ਦਾ, 900 ਦਾ, 800 ਦਾ।
ਜੇਬਾਂ ਦੇ ਡਾਕੇ ਨਾ ਮਰਾਓ, Jamsher khas Babe Di Hatti ਤੇ ਆਓ। ਚਲੋ
ਆਹ ਦੇਖੋ ਨਾ ਬੂਟੀਆਂ ਵਾਲੇ ਸੂਟ ਹੈ, ਚੀਜ਼ਾਂ ਦੇਖੋ। ਆਹ ਦੇਖੋ ਪਿਓਰ ਦੇ ਦੁਪੱਟੇ, ਇਹ ਹਜ਼ਾਰ ਹਜ਼ਾਰ 12-1200 ਨੂੰ ਸੂਟ ਵਿਕਦੇ ਆ।
ਜੀ 100%।
ਆ ਭੈਣਾਂ ਭਰਾਵਾਂ ਨੂੰ 900 ਦੇ ਦੋ ਕਰਤੇ, ਇੱਕ ਨਾ ਇੱਕ ਫ੍ਰੀ ਕਰਤਾ।
ਦੇਖੋ ਬਜ਼ੁਰਗਾਂ ਦੇ ਲਈ ਭੂਆ, ਮਾਸੀਆਂ, ਤਾਈਆਂ, ਚਾਚੀਆਂ ਆ ਜਾਓ, ਰੱਖੜੀ ਦਿਨ ਬਹੁਤ ਥੋੜੇ ਰਹਿ ਗਏ ਆ, ਛੇਤੀ ਛੇਤੀ ਸ਼ਾਪਿੰਗ ਕਰ ਲਓ, ਹਜ਼ਾਰਾਂ ਰੁਪਈਏ ਤੁਹਾਡੇ ਬਚ ਜਾਣੇ ਆ। ਹੋਰ ਕਿਤੇ ਗਏ ਤਾਂ ਬਹੁਤ ਵੱਡੀ ਲੁੱਟ ਆ, ਇੱਥੇ ਹੈਗੇ ਫਾਇਦੇ ਤੁਹਾਡੇ।
ਆਹ ਦੇਖੋ ਭਾਜੀ, ਹੁਣ ਤੁਹਾਨੂੰ ਆਪੇ ਹੀ ਪਤਾ ਲੈਣਾ ਵੀ ਲੁੱਟ ਖਤਮ ਕਿੱਦਾਂ ਕੀਤੀ ਬਾਬੇ ਦੀ ਹੱਟੀ ਵਾਲਿਆਂ ਨੇ। ਆਹ ਦੇਖੋ ਸਲਵਾਰ ਵਰਕ ਮਸਲੀਨ ਦਾ ਸੂਟ, ਗੀਜ਼ਾ ਕੋਟਨ ਦੀ ਸ਼ਰਟ ਦੇ ਨਾਲ, ਦੁਪੱਟਾ ਨਾਲ, ਰੰਗ ਡਿਜ਼ਾਈਨ। ਆਹ ਸਲਵਾਰਾਂ ਦੇਖੋ, ਜਿੰਨੇ ਸੂਟ ਓਨੇ ਪ੍ਰਿੰਟ ਵੱਖਰੇ ਵੱਖਰੇ। ਬਾਜ਼ਾਰ ਚ ਇਹੀ 700-800 ਰੁਪਏ ਦਾ ਸੂਟ ਮਿਲਦਾ, ਬਾਬੇ ਦੀ ਹੱਟੀ ਦੇ 850 ਦੇ ਦੋ,
ਬਾਬਾ ਜੀ ਪੰਜਾਬ 'ਚ ਕੱਲੀ ਬਾਬੇ ਦੀ ਹੱਟੀ ਤੇ ਨਹੀਂ ਆਉਂਦਾ, ਮੈਂ ਪੰਜਾਬ 'ਚ ਹੋਰ ਦੁਕਾਨਾਂ ਤੇ ਵੀ ਜਾਂਦਾ, 895 ਦਾ ਸੂਟ ਆ। ਇਹ ਤੁਸੀਂ ਕਿਉਂ ਇਦਾਂ ਦੇ ਕੰਮ ਕਰੀ ਜਾਂਦੇ ਹੋ?
850 ਰੁਪਏ ਦੇ ਦੋ, 425 ਰੁਪਏ ਦਾ ਸੂਟ ਲੈ ਜਾਓ।
ਇਹ ਦੇਣੇ ਦੂਣੇ ਵੀ ਹੈ ਕਿਤੇ, ਸ਼ਰਤ ਨਹੀਂ ਵੀ ਇੱਕੋ ਹੀ ਦੇਣਾ, ਦੋ ਦੇਣੇ ਆ, ਲੋਕਾਂ ਨੇ ਆ ਜਾਣਾ।
ਸਾਡਾ ਕੋਈ ਕੰਮ ਨਹੀਂ ਇਦਾਂ, ਤੁਸੀਂ 200 ਕੋ ਇੱਥੇ ਬੈਠੇ ਆ, ਲੈ ਜਾਓ
ਕਮਾਲ ਦੀ ਗੱਲ ਆ।
ਭਾਜੀ। ਇੱਕ ਤੋਂ ਇੱਕ ਚੀਜ਼ ਆ ਲਓ, 15-1500 ਵਾਲੇ, 18-1800 ਵਾਲੇ ਸੂਟ। ਹੁਣ ਤੁਹਾਨੂੰ ਕੱਪੜੇ ਦੀ ਕੁਆਲਿਟੀ ਚੈੱਕ ਕਰਾਉਣੀ ਹੈ।
ਹਾਂਜੀ,
ਆਹ ਚੈੱਕ ਕਰੋ, 3 ਮੀਟਰ ਸਲਵਾਰ। ਪਹਿਲਾਂ ਕੱਪੜੇ ਨੂੰ ਹੱਥ ਲਾਓ, 10 ਭੈਣਾਂ ਭਰਾਵਾਂ ਨੂੰ ਪੁੱਛ।
ਮੈਂ ਨਹੀਂ ਲਾਉਂਗਾ, ਬੀਬੀਆਂ ਚੈੱਕ ਕਰਨਗੀਆਂ ਕੱਪੜੇ ਦੀ ਕੁਆਲਿਟੀ।
ਭੈਣ ਜੀ ਕੱਪੜਾ ਚੈੱਕ ਕਰੋ ਜੀ, ਕੁਆਲਿਟੀ ਕਿੱਦਾਂ ਦੱਸੋ, ਚੰਗੀ ਹੈ ਤਾਂ ਚੰਗੀ ਦੱਸੋ, ਮਾੜੀ ਹੈ ਤਾਂ ਮਾੜੀ ਦੱਸੋ, ਕੋਈ ਟੈਨਸ਼ਨ ਨਹੀਂ। ਵੀਡੀਓ ਬਣਦੀ ਵੀ ਸਾਫ਼ ਦੱਸੋ। ਆਹ ਦੇਖੋ ਸ਼ਰਟ ਡਿਜੀਟਲ, ਇਹ ਬਾਜ਼ਾਰ 'ਚ 1200-1500 ਦਾ ਲੀਲਨ ਦਾ ਸੂਟ ਮਿਲਦਾ।
ਹਾਂਜੀ ਹਾਂਜੀ।
ਆਹ ਭੈਣਾਂ ਭਰਾਵਾਂ ਨੂੰ ਇੱਕ ਨਾ ਇੱਕ ਫ੍ਰੀ ਹੈ। ਆਹ ਦੇਖੋ ਰੰਗ ਦੇਖੋ, 1400 ਦੇ ਦੋ ਕਰਦੇ, 700 ਰੁਪਏ ਚੈਲੰਜ।
ਦੇਖੋ ਜੀ ਵੱਡਾ ਫਾਇਦਾ ਕੀ ਆ, ਇੱਥੇ ਜਿਹੜਾ ਮਰਜ਼ੀ ਸੂਟ ਲੈ ਜਾਓ, ਇੱਕ ਸੂਟ ਦੇ ਨਾਲ ਦੂਜਾ ਸੂਟ ਫ੍ਰੀ ਦੇ ਰਹੇ ਆ, ਕਿਸੇ ਨੇ ਨਹੀਂ ਦੇਣਾ। ਦੇਖੋ ਪਹਿਲੀ ਗੱਲ ਤਾਂ ਇਹ ਆ, 50,000 ਵਾਲਾ ਕੱਪੜਾ 20,000 ਚ ਦੇ ਰਹੇ ਆ, ਉੱਤੋਂ ਇੱਕ ਨਾਲ ਇੱਕ ਫ੍ਰੀ ਦੇ ਰਹੇ ਆ, ਸਾਰੇ ਪਾਸੇ ਫਾਇਦੇ ਤੁਹਾਡੇ ਹੋ ਰਹੇ ਆ।
ਆਹ ਦੇਖੋ ਭਾਜੀ, ਬਾਬੇ ਦੀ ਹੱਟੀ ਤੇ ਮੇਲਾ ਸਟਾਰਟ ਆ ਰੱਖੜੀ ਸੇਲ ਧਮਾਕੇ ਦਾ, ਤੇ ਪ੍ਰਿੰਟਿੰਗਾਂ, ਡਿਜ਼ਾਈਨਿੰਗਾਂ, ਦੁਪੱਟੇ ਹਾਈ ਕਲਾਸ। ਆਹ ਦੇਖੋ, ਇਹ ਭਾਜੀ ਓਰੀਜਨਲ ਡਿਜੀਟਲ ਸਾਂਝਾ ਬ੍ਰਾਂਡ ਦੇ ਕੱਪੜੇ ਨੇ। ਆਹ ਦੇਖੋ ਚੀਜ਼ਾਂ
ਬਾਬਾ ਜੀ ਇਹ ਮਾਡਰਨ ਵਾਲੇ ਸੂਟ ਆ, ਫੋਟੋਆਂ ਵਾਲੇ, ਬੁਟੀਕਾਂ ਵਾਲੇ।
ਭਾਜੀ, ਇੱਕ ਨਾਲ ਇੱਕ ਫਰੀ, 1400 ਦੇ ਦੋ, 700 ਰੁਪਏ ਦਾ ਸੂਟ ਪੈ ਗਿਆ ਤੁਹਾਨੂੰ।
ਆਹ ਦੇਖੋ, ਕਿਸੇ ਨੇ ਸੁਪਨੇ 'ਚ ਨਹੀਂ ਸੋਚਿਆ ਹੋਣਾ ਵੀ 700 ਦਾ ਸੂਟ ਆ। ਭਾਵੇਂ ਪੰਜਾਬ ਦੀ ਨਿੱਕੀ ਦੁਕਾਨ ਤੇ ਚਲ ਜਾਓ, ਭਾਵੇਂ ਵੱਡੇ ਸ਼ੋਰੂਮ ਚਲ ਜਾਓ, ਡੰਮੀਆਂ ਤੇ ਲੱਗ ਲੱਗ ਕੇ 2-2000, 18-1800, ਪਰ ਇੱਥੇ ਦੇਖੋ ਤੁਸੀਂ ਫ੍ਰੀ ਦਿੰਦਾ ਕੱਪੜਾ।
ਆਹ ਲਓ ਫੜੋ, ਹੁਣ ਤੁਸੀਂ ਆਹ ਸੂਟ ਤੋਂ ਪਤਾ ਕਰ ਲੈਣਾ ਵੀ ਬਾਜ਼ਾਰ 'ਚ ਲੁੱਟ ਕਿੱਦਾਂ ਹੋਣ ਡਈ ਹੈ ਤੇ ਸਾਡੀ ਦੁਕਾਨ ਤੇ ਫਾਇਦਾ ਕਿੱਦਾਂ ਹੋਣ ਡਿਆ।
ਬਾਬਾ ਰੇਟ ਤਾਂ ਘੱਟ ਹੈਗੇ ਆਪਾਂ ਮੰਨ ਲਈ, ਪਰ ਡਿਜ਼ਾਈਨਿੰਗ ਵੀ ਨਹੀਂ ਬਾਜ਼ਾਰ 'ਚ ਕਿਸੇ ਦੁਕਾਨ ਤੇ ਦੇਖਣ ਨੂੰ ਮਿਲਦੀ।
ਆਹ ਲਓ ਭਾਜੀ, ਦੇਖੋ ਸਲਵਾਰ ਤੇ ਵਰਕ। ਆਹ ਲਓ ਸ਼ਰਟ, ਆਹ ਕੱਪੜੇ ਨੂੰ ਹੱਥ ਲਾਓ ਪਹਿਲਾਂ।
ਹਾਂਜੀ,
ਆਹ ਦੁਪੱਟੇ ਦੇਖੋ ਡਿਜ਼ਾਈਨਰ, ਇਹ ਬਾਜ਼ਾਰ 'ਚ 1500 1800 ਨੂੰ ਇੰਸਟਾਗ੍ਰਾਮ ਪਾਈ ਲੋਕਾਂ ਨੇ।
ਬਿਲਕੁਲ।
ਉਹ ਭੈਣਾਂ ਭਰਾਵਾਂ ਫਾਇਦਾ ਕਰਨਾ, ਰੱਖੜੀ ਦੀ ਸੇਲ, ਇੱਕ ਨਾ ਇੱਕ ਫਰੀ, 1200 ਦੇ ਦੋ, 600 ਰੁਪਏ ਸੂਟ।
600 ਰੁਪਏ ਦਾ ਸੂਟ ਕਢਾਈ ਕੱਢਿਆ, ਬੀਬੀਆਂ ਲੜ ਪਈਆਂ, ਕੋਈ ਕਹਿੰਦੇ ਮੈਂ ਲੈਣਾ, ਕੋਈ ਕਹਿੰਦੇ ਮੈਂ ਲੈਣਾ। ਆਹ ਦੇਖੋ ਨਾਲ ਦੀ ਨਾਲ ਸੂਟ ਉੱਡੀ ਜਾਂਦੇ ਕਬੂਤਰਾਂ ਵਾਂਗੂ। ਤੁਸੀਂ ਵੀ ਆ ਜਾਓ,
ਆਹ ਦੇਖੋ, ਮੈਂ ਕਹਿੰਦਾ ਇੱਕ ਨਾ ਇੱਕ ਫਰੀ ਹੈ। ਚੀਜ਼ਾਂ ਦੇਖੋ, ਪ੍ਰਿੰਟਿੰਗਾਂ ਦੇਖੋ ਭਾਜੀ, ਕੱਪੜੇ ਕਲਾਸ ਨੇ।
ਸਵਾਦ ਆ ਗਿਆ ਜੀ, ਸਵਾਦ ਆ ਗਿਆ ਬਿਲਕੁਲ।
ਹਾਂਜੀ, ਇੱਕ ਨਾਲ ਇੱਕ ਫਰੀ ਆ। ਲਓ 1200 ਦੇ ਦੋ ਲੈ ਜਾਓ।
ਦੇਖੋ ਬਾਜ਼ਾਰ ਵਿਹਲੇ ਬੈਠੇ ਆ ਸਾਰੇ ਪਾਸੇ, ਪਰ ਇੱਥੇ ਦੇਖ ਲਓ ਬਾਬੇ ਦੀ ਹੱਟੀ ਤੇ ਕਿੱਡਾ ਵੱਡਾ ਰਸ਼ ਆ, ਚਾਰੇ ਪਾਸੇ ਰੌਣਕਾਂ ਲੱਗ ਗਈਆਂ, ਬਾਹਰ ਵੀ ਰਸ਼, ਅੰਦਰ ਵੀ ਰਸ਼।
ਆਹ ਲਓ ਜੀ, ਆਹ ਲਓ ਸਰ, ਪੀਸ ਦੇਖੋ ਤੁਸੀਂ, ਚੀਜ਼ ਦੇਖੋ ਬਣੀ ਹੋਈ।
ਹਾਂ
ਇਹੀ ਸੂਟ ਬਾਜ਼ਾਰੋਂ ਲੋਗੇ 1500 ਦਾ ਇੱਕ ਮਿਲਣਾ, ਇੱਕ ਨਾ ਇੱਕ ਫਰੀ, 1400 ਦੇ ਦੋ, 700 ਦਾ ਸੂਟ ਕਰਤਾ ਪੂਰੇ ਪੰਜਾਬ ਦੇ ਰੇਟਾਂ ਦਾ।
ਹਾਂਜੀ
ਭਾਜੀ ਇਸ ਗੱਲ ਦੀ ਗਰੰਟੀ ਨਾਲ ਚੈਲੰਜ ਹੈ, ਕਿਦਾਂ ਨਹੀਂ ਮਿਲੂਗਾ।
ਹਾਂਜੀ। ਦੇਖੋ ਰੱਖੜੀ ਦੀ ਸੇਲ ਤਾਂ ਹੈਗੀ ਆ, ਮੈਂ ਇੱਕ ਹੋਰ ਸਲਾਹ ਦਿੰਨਾ, ਜਿਨ੍ਹਾਂ ਦੇ ਵਿਆਹ ਅਗਸਤ, ਸਤੰਬਰ, ਅਕਤੂਬਰ, ਨਵੰਬਰ, ਦਸੰਬਰ ਚ ਆ, ਵਿਆਹ ਸ਼ਾਦੀ ਦਾ ਕੱਪੜਾ ਵੀ ਕੌਡੀਆਂ ਦੇ ਭਾ, ਦਾਜ ਬੇਰ ਦਾ ਕੱਪੜਾ ਲੈ ਜਾਓ।
ਆਹ ਦੇਖੋ, ਉਹ ਇਦਾਂ ਦੇ ਸੂਟ, ਇਦਾਂ ਦੇ ਦੁਪੱਟੇ ਕਿਸੇ ਨੇ ਨਹੀਂ ਦੇਣੇ। 500 ਰੁਪਏ ਦਾ ਸੂਟ ਕਰਤਾ ਭਾਜੀ,
ਬਾਬਾ ਜੀ ਦਿਮਾਗ ਠੀਕ ਆ ਤੁਹਾਡਾ? ਤੁਸੀਂ ਨਹੀਂ, ਤੁਸੀਂ ਲੋਕਾਂ ਨੂੰ ਕੰਮ ਕਰਨ ਦੇਣਾ ਕਿ ਨਹੀਂ ਦੇਣਾ?
ਬਿਲਕੁਲ 500 ਰੁਪਏ ਦਾ ਸੂਟ ਲੈ ਜਾਓ। ਉਹ ਕੰਮ ਨੂੰ ਛੱਡੋ, ਕੰਮ ਸਾਰੀ ਦੁਨੀਆ ਕਰਦੀ ਹੈ।
ਆ 1200 1500 ਦਾ ਸੂਟ ਆ, ਤੁਸੀਂ ਕਹਿੰਦੇ 500 ਦਾ ਸੂਟ ਲੈ ਜਾਓ,
500 ਦਾ ਭਾਜੀ, ਆ ਲਓ ਫੜੋ। ਆ ਦੇਖੋ ਸਲਵਾਰ ਵਰਕ, ਇਹ ਕਿਸੇ ਭੈਣ ਭਾਈ ਨੇ ਦੋ ਨਹੀਂ ਲੈਣੇ ਹੁੰਦੇ, ਇੱਕ ਵੀ ਲੈਣ ਵਾਲਾ ਹੁੰਦਾ, ਉਹ ਵੀ ਦੇ ਦੇਣਾ ਆਪਾਂ।
ਉਹ ਵੀ ਦੇ ਦੇਣਾ ਆ।
ਹੁਣ ਆਹ ਸਲਵਾਰ ਵਰਕ, ਆਹ ਕਮੀਜ਼ ਦੇਖੋ ਨਾਲ, ਆਹ ਸੂਟ।
ਇਹ ਮੈਨੂੰ ਲੱਗਦਾ ਤੁਸੀਂ ਕਮਾਉਂਦੇ ਨਹੀਂ, ਮੈਨੂੰ ਲੱਗਦਾ ਕੋਲੋਂ ਪਾ ਪਾ ਹੀ ਦੇਈ ਜਾਂਦੇ ਹੋ,
ਉਹ ਇਦਾਂ ਹੀ ਆ ਭਾਜੀ, ਕੋਲੋਂ ਪਾਪਾ, ਮੈਂ ਕਿਹੜਾ ਆਪਣਾ ਘਰੋਂ ਦੇਣਾ, ਹੋਲਸੇਲਰਾਂ ਦੀ ਹੈ, ਟੈਨਸ਼ਨ ਨਹੀਂ ਲੈਣੀ।
ਕਿਤੇ ਭੱਜਣ ਦੀ ਤਿਆਰੀ ਤੇ ਨਹੀਂ?
ਮੈਂ ਕਿਹਾ ਹੋਲਸੇਲਰਾਂ ਦੀ ਹੈ, ਮੈਂ ਪੱਲੋਂ ਪਾ ਕੇ ਨਹੀਂ ਦਿੰਦਾ, ਹੋਲਸੇਲਰਾਂ ਦੇਣਾ, ਟੈਨਸ਼ਨ ਨਹੀਂ ਲੈਣੀ। ਆਹ ਦੇਖੋ, ਆਹ ਸਲਵਾਰ, ਆਹ ਕਮੀਜ਼, ਆਹ ਪੀਸ ਕਿੰਨੇ ਦਾ ਬਾਜ਼ਾਰ?
ਹੂੰ ਹੂੰ
1500 1800, ਸੇਲ ਲੱਗੀ ਪਈ, ਆ ਜਾਓ, 500 ਰੁਪਏ ਦਾ ਦਾਂਗਾ।
100।
ਆਹ ਰੱਖਦਾ ਜੇ
ਆ ਲਓ ਵੀ, ਜੇ ਹੁਣ ਵੀ ਨਾ ਲੈ ਸਕੇ ਨਾ, ਆਹ ਦੇਖੋ ਤਾਂ ਲੋਟਰੀਆਂ ਆ। ਹੁਣ ਤਾਂ ਬਾਂਡੇ ਬੁੰਡੇ ਜਾਣਾ 2 ਦਿਨ ਛੱਡ ਦਿਓ, ਫਿਲਮ ਦੇਖਣ ਜਾਣੀ ਛੱਡ ਦਿਓ, ਬਾਬੇ ਦੀ ਹੱਟੀ ਤੇ ਆ ਜਾਓ, ਲੈ ਜਾਓ ਕੱਪੜਾ ਫ੍ਰੀ ਦੇ ਪਾ। ਉਹ ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰਾਂ, ਦੁਕਾਨਦਾਰਾਂ, ਸੀਜ਼ਨ ਸ਼ੁਰੂ ਹੋ ਗਿਆ ਰੱਖੜੀ ਦਾ, ਆ ਕੇ ਕੱਪੜਾ ਲੈ ਜਾਓ।
ਇੱਕ ਨਾਲ।
ਮੈਂ ਗਾਰੰਟੀ ਲੈਣਾ 50,000 ਦਾ ਕੱਪੜਾ ਲੈ ਜਾਓ, 1.5 ਲੱਖ ਦਾ ਵੇਚੋਗੇ, ਬਾਜ਼ਾਰ ਨਾਲੋਂ 3-3 ਗੁਣਾ ਰੇਟ ਘੱਟ।
ਉਹ ਜਿਨ੍ਹਾਂ ਭੈਣ ਭਰਾ ਨੇ ਵੇਚਣਾ ਹੀ ਲੈਣਾ, ਲੋ ਰਾਮਟੈਕਸ ਦੇ ਪੀਸ ਦੇਖੋ ਪਹਿਲਾਂ, ਕੱਪੜੇ ਦੀ ਫਿਨਿਸ਼ ਕੁਆਲਿਟੀ ਚੈੱਕ ਕਰੋ। ਉਹ ਇਦਾਂ ਦੇ ਦੁਪੱਟੇ how much ਕਰਕੇ 1895 ਲੱਗੇ ਹੁੰਦੇ ਆ, 1900 ਦਾ ਸੂਟ ਲੱਗਾ ਹੁੰਦਾ।
ਹਾਂਜੀ,
ਸ਼ੋਰੂਮ 'ਚ ਜਾਓ, ਉਹ ਮੈਂ ਤਾਂ ਇੱਕੋ ਕਰਕੇ ਨਾ ਲੁੱਟ ਨਾ ਕਰਾਓ, ਕਿਸੇ ਸ਼ੋਰੂਮ 'ਚ ਨਾ ਜਾਓ।
ਦੇਖੋ ਬਾਬੇ ਦੀ ਹੱਟੀ ਤੇ ਫਾਇਦਾ ਕਿਹਦਾ, ਚਾਹੇ ਤੁਸੀਂ ਪਿੰਡਾਂ ਦੇ ਕਸਟਮਰ ਹੋ, ਚਾਹੇ ਸ਼ਹਿਰਾਂ ਤੋਂ, ਚਾਹੇ NRI ਹੋ, ਸਾਰਿਆਂ ਦਾ ਟੇਸਟ ਵਾਲਾ ਸਮਾਨ ਲੈ ਜਾਓ ਆ ਕੇ।
ਆਹ ਦੇਖੋ, ਇਹ ਡੀਸੈਂਟ ਚੀਜ਼ਾਂ, ਤੁਸੀਂ ਆਫਿਸ ਵੇਅਰ ਲਈ ਸੂਟ ਲੈਣੇ ਆ, ਆਹ ਲੋ। ਨੋਰਮਲ ਡਿਜ਼ਾਈਨਰ ਪੀਸ ਲੈਣੇ ਆ, ਦੇਖੋ ਪੀਸ, ਬਾਜ਼ਾਰ 'ਚ 1500 1800 ਦਾ ਸੂਟ ਹੈ, ਆ ਬਾਬੇ ਦੀ ਹੱਟੀ ਤੇ 1600 ਦੇ ਦੋ ਕਰਤੇ ਆ।
ਜਿਹੜੇ ਹਾਂਜੀ
ਦੇਖੋ ਤੁਹਾਡੇ ਸਾਹਮਣੇ, ਆਹ ਦੇਖੋ ਰੰਗ ਦੇਖੋ, ਡਿਜ਼ਾਈਨ ਦੇਖੋ,
ਦੇਖੋ ਜਿਹੜੇ ਟੀਚਰ ਹੈਗੇ ਆ ਜਾਂ ਤੁਸੀਂ ਜੌਬ ਕਰਦੇ ਹੋ, ਸਰਕਾਰੀ ਜੌਬ ਕਰਦੇ ਹੋ, ਲੈ ਜਾਓ, 800 ਰੁਪਏ ਦੇ ਵਿੱਚ ਨਹੀਂ ਮਿਲਣਾ ਕਿਤੇ ਵੀ।
ਕੱਪੜੇ ਦੀ ਲੁੱਕ ਦੇਖੋ, ਡਿਜ਼ਾਈਨਿੰਗ ਦੇਖੋ। ਆਪਣੇ ਭੈਣਾਂ ਭਰਾਵਾਂ ਨੂੰ ਆਹ ਸੂਟ, ਆਹ ਦੁਪੱਟਾ ਭਾਜੀ ਇੱਕ ਨਾਲ ਇੱਕ ਫਰੀ, 1400 ਦੇ ਦੋ ਕਰਤੇ ਆ। ਦੇਖੋ,
ਲਓ ਆ ਵੀ ਚੱਕ ਲਓ ਜੀ, ਰੰਗ ਵੀ ਸੋਹਣੇ, ਦੁਪੱਟੇ ਵੀ ਸੋਹਣੇ, ਇਹ ਕੁੜੀਆਂ ਚਿੜੀਆਂ ਵਾਲੇ ਆ ਦੁਪੱਟੇ, ਤੁਸੀਂ ਚੈੱਕ ਕਰ ਲਓ।
ਆਹ ਦੇਖੋ,
ਆਹ ਦੇਖੋ ਫੋਟੋ ਵਾਲੇ ਪੀਸ ਵਾਲੇ।
ਆਹ ਭਾਜੀ ਚੀਜ਼ਾਂ ਦੇਖੋ ਕਲਾਸ, ਮੈਂ ਕਹਿੰਦਾ ਦੇਖੋ ਪੀਸ, ਆ ਲਓ ਸਲਵਾਰ ਤੇ ਵਰਕ, ਪਿਓਰ ਦੇਸੀ ਘਿਓ, ਇੱਕ ਨਾ ਇੱਕ ਫਰੀ, 1200 ਦੇ ਦੋ।
ਹਾਂਜੀ, ਲਓ 600 ਰੁਪਏ ਦਾ ਸੂਟ ਆ, ਚੱਕ ਲਓ, ਮੁੜ ਕੇ ਮਿਲਣਾ ਹੀ ਨਹੀਂ ਜੀ, ਸੋਚੋ ਨਾ, ਲੈ ਜਾਓ, ਲੈ ਜਾਓ, ਝੋਲੇ ਭਰ ਲਓ।
ਆਹ ਦੇਖੋ ਭਾਜੀ ਪੀਸ ਹੁਣ, ਕੰਮ ਦੇਖੋ, ਕਢਾਈ ਦੇਖੋ, ਘੇਰਾ ਦੇਖੋ, ਆਹ ਦੇਖੋ ਦੁਪੱਟਾ।
ਹਾਂਜੀ ਹਾਂਜੀ,
ਕਿਸੇ ਨੇ ਦੋ ਲੈਣੇ ਆ, ਕੋਈ 1500 2000 ਦਾ ਪੀਸ ਨਹੀਂ ਪੈਣਾ।
ਹੂੰ
ਕਿਸੇ ਨੇ ਦੋ ਲੈਣਾ ਸਾਡੇ ਕੋਲੋਂ, ਬਾਜ਼ਾਰੋਂ ਨਹੀਂ, ਸਾਡੇ ਕੋਲੋਂ 1000 ਦੇ ਦੋ, 500 ਰੁਪਏ ਸੂਟ।
ਹੂੰ ਹਾਂਜੀ। ਉਹ ਤੁਸੀਂ ਕਰ ਕੀ ਰਹੇ ਹੋ ਯਾਰ ਤੁਸੀਂ?
ਕੱਪੜਾ ਵੇਚਣੇ ਆ,
ਇਹ ਮਜ਼ਾਕ ਆ ਕੋਈ ਇਹ?
500 ਰੁਪਏ ਸੂਟ ਭਾਜੀ।
ਉਹ ਦੁਕਾਨਦਾਰ ਦੇਖੋ ਮੱਥੇ ਤੇ ਗਰਮੀ ਆਈ ਜਾਂਦੀ, ਲੋਕਾਂ ਨੂੰ ਕਹਿੰਦੇ ਇੰਨੇ ਦੇ ਅਸੀਂ ਖਰੀਦਦੇ ਨਹੀਂ ਜਿੰਨੇ ਦਾ ਵੇਚੀ ਜਾਂਦੇ ਹੋ।
ਆਹ ਚੱਕੋ ਭਾਜੀ, 450 ਦਾ ਲੈ ਜਾਓ, ਕੋਈ ਗੱਲ ਨਹੀਂ।
ਭਾਵੇਂ ਦੁਕਾਨਦਾਰ ਵੀ ਆ ਕੇ ਲੈ ਜਾਣ, ਜਿੰਨਾ ਇਹਦਾ ਸਾਰਿਆਂ ਨੂੰ ਪਤਾ 1695 ਦਾ ਪੀਸ ਹੈ, ਇਹ ਚ ਦੱਸੋ ਕੀ ਫਾਇਦਾ?
ਮੈਂ ਕਿਹਾ ਕੋਈ ਲੈ ਜਾਵੇ। ਆਹ ਪੀਸ ਦੇਖੋ, ਆਹ ਚੱਕੋ ਹੁਣ, ਆਹ ਜਿਹਨੇ ਲੈਣਾ ਲੈ ਜਾਓ, ਚੱਕੋ, ਕੱਲਾ ਹੀ ਲੈ ਜਾਓ, 500 ਰੁਪਏ ਕਰਤਾ ਜੇ, ਲੈ ਜਾਓ, 500 ਰੁਪਏ ਦਾ ਕਰਤਾ,
ਆ ਵੀ 500 ਰੁਪਏ ਦਾ। ਆ ਲਓ, ਬਾਜ਼ਾਰ ਚ 1600-1600 ਦਾ ਪੀਸ ਵਿਕਦਾ, ਡੰਮੀਆਂ ਤੇ ਲਾ ਕੇ 500 ਦਾ ਸੂਟ ਬਾਬੇ ਦੀ ਹੱਟੀ ਤੇ ਲੈ ਜਾਓ।
500 ਰੁਪਏ। ਆਹ ਚੱਕੋ ਭਾਜੀ ਪੀਸ 1995 ਬਾਬੇ ਰੇਟ ਤੇ ਲੈ ਜਾਓ, ਕੱਲਾ ਹੀ ਲੈ ਜਾਓ, 650 ਦਾ।
ਹਾਂਜੀ ਹਾਂਜੀ, ਆ ਲਓ 650 ਲੈ ਜਾਓ। ਆ ਚੱਕੋ ਬੀਬੀ, ਬੀਬੀ ਨੂੰ 10 ਰੁਪਈਆ ਹੋਰ ਘਟਾ ਦੇ, ਬੀਬੀ ਖੁਸ਼ ਬੋਲਾ, 640 ਰੁਪਏ ਦਾ ਸੂਟ ਧੱਕਾ ਕਰ ਲੈਣੇ ਬਾਬੇ ਨਾਲ।
ਆਹ ਲਓ, ਆਹ ਲਓ, ਬੀਬੀ ਨੂੰ 600 ਦਾ ਲਾ ਦੇ, ਕੋਈ ਗੱਲ ਨਹੀਂ, ਪੈਸੇ ਕਮਾਉਣੇ ਹੀ ਨਹੀਂ ਆਪਾਂ।
ਲਓ ਬੀਬੀ ਖੁਸ਼ ਕਰ ਦਿਓ ਅੱਜ।
600 ਦਾ ਲਾ ਦੇ ਬੀਬੀ ਨੂੰ, ਕੋਈ ਗੱਲ ਨਹੀਂ, 50 ਰੁਪਏ ਜਿਹੜੇ ਮੇਰੇ ਦੇ ਹੋਰ ਕੱਟ ਲਾਂਗੇ, ਕੋਈ ਗੱਲ ਨਹੀਂ, ਘਬਰਾਉਣਾ ਨਹੀਂ।
ਆ ਲਓ ਜੀ,
ਆਪਾਂ ਘਰੋਂ ਦੇਣਾ ਕੁਛ ਨਹੀਂ, ਸਾਰਾ ਮਿਲਦਾ ਹੀ ਦੇਣਾ, ਟੈਨਸ਼ਨ ਲੈਣੀ।
ਦੇਖੋ ਇੱਥੇ ਨਾਲ ਨਾਲ ਲੋਟਰੀਆਂ ਕੱਢੀ ਜਾਂਦੇ ਆ, ਭੈਣ ਭਰਾ ਆਈ ਜਾਂਦੇ ਆ, ਝੋਲੇ ਭਰੀ ਜਾਂਦੇ ਆ, ਤੁਸੀਂ ਵੀ ਘਰ ਬੈਠੇ ਰਹੋ, ਆ ਜਾਓ, ਉਹ ਤੁਹਾਡਾ ਭਲਾ ਹੋਵੇ।
ਆਹ ਚੱਕੋ 1900 ਦਾ ਸੂਟ 600 ਰੁਪਏ ਲੈ ਜਾਓ।
ਆਹ ਦੇਖੋ, ਮੈਂ ਕਿਹਾ ਬੁੱਕਲਾਂ ਹੀ ਭਰ ਰਹੀਆਂ ਬੀਬੀਆਂ ਨੇ, ਝੋਲੇ ਪਾ ਲਿਓ।
ਓ ਭਾਜੀ ਹਲੋ ਜੈਪੁਰ ਆ ਗਿਆ, 1700 ਦਾ ਸੂਟ, ਕੰਮ ਦੇਖੋ ਕੀਤਾ ਹੋਇਆ।
ਬੜਾ ਸੋਹਣਾ ਗਲੇ ਦੇ ਕੰਮ, ਚੀਕੂ ਚੀਕੂ ਕਰਦਾ ਸੂਟ,
ਓਏ ਹੋਏ ਹੋਏ, ਮੈਂ ਕਿਹਾ ਬੱਦੋ ਬੱਦੀ ਰੇਟ ਲੱਗਾ ਲੱਗਾ ਮੂੰਹ ਚੋਂ ਹੁਣ।
ਚਮਕਾਰੇ ਮਾਰਦਾ ਦੁਪੱਟਾ।
ਆਹ ਚੱਕੋ 650 ਰੁਪਏ ਨੂੰ ਲੈ ਜਾਓ, ਚੱਕੋ।
ਲਓ ਆਹ ਦੇਖੋ 650 ਦਾ। ਆਹ ਛੱਡੋ ਨਾ, ਆਹ ਵੀ ਲੈ ਜਾਓ ਤੁਸੀਂ, ਬਹੁਤ ਸੋਹਣਾ ਸੂਟ ਆ, ਜਜਣੇ ਬੜਾ ਤੁਹਾਡੇ। ਆਹ ਲੈ ਜਾਓ, ਚੱਕ ਲਓ, ਮੁੜ ਕੇ ਨਹੀਂ ਮਿਲਣੇ ਇਸ ਭਾਅ ਤੇ।
ਆਹ ਦੇਖੋ, ਆਹ ਦੇਖੋ ਪੀਸ, ਕੰਮ ਦੇਖੋ, ਕਢਾਈ ਦੇਖੋ। 1050 ਰੁਪਏ ਦਾ ਸੂਟ ਹੈ।
ਹਾਂਜੀ,
ਐ ਲਓ ਹੁਣ 1000 ਦੇ ਦੋ ਲਓ,
ਲਓ 500 ਰੁਪਏ ਦਾ ਸੂਟ।
500 ਰੁਪਏ ਚਲੋ ਡਿਜ਼ਾਈਨ ਵੀ ਲਓ, ਚੱਕੋ।
ਅੱਖਾਂ ਤੇ ਐਨਕਾਂ ਲਾ ਲਾ ਕੇ, ਦੂਰਬੀਨਾਂ ਲਾ ਕੇ ਚੈੱਕ ਕਰ ਲਓ, ਬਾਜ਼ਾਰ 'ਚ 1000 ਦਾ ਇੱਕ, ਇੱਥੇ 1000 ਦੇ ਦੋ, 500 ਦਾ ਸੂਟ ਨਹੀਂ ਦੇਣਾ ਕਿਸੇ ਨੇ, ਲੈ ਜਾਓ ਜਿੰਨਾ ਮਰਜ਼ੀ।
ਆਹ ਚੱਕੋ 5-500 ਰੁਪਏ ਲੈ ਜਾਓ, ਜਿੰਨੇ ਮਰਜ਼ੀ ਲੈ ਜਾਓ। ਜ਼ਿਲ੍ਹਾ ਜਲੰਧਰ Jamsher khas ਆ ਜਾਓ, ਪੂਰੀ ਦੀ ਪੂਰੀ ਦੁਕਾਨ ਸੂਟ ਨਾਲ ਸੂਟ ਫ੍ਰੀ।
ਹੂੰ
ਆਹ ਦੇਖੋ ਕੋਟਨ ਦੇ ਸੂਟ ਦੁਪੱਟੇ, ਇੱਕ ਨਾ ਇੱਕ ਫ੍ਰੀ, 550 ਦੇ ਦੋ ਕਰਤੇ ਆ।
ਹੂੰ ਦੇਖੋ ਜੀ, ਦੁਕਾਨਦਾਰਾਂ ਨੂੰ ਰੌਣਕ ਲੱਗ ਜਾਣੀ, ਵਿਆਹ ਜਿੰਨਾ ਚਾਅ ਹੁੰਦਾ ਬਈ ਰੱਖੜੀ ਆ ਗਈ, ਪੈਸੇ ਬਣਾਉਣੇ ਆ, ਬਾਬੇ ਦੀ ਹੱਟੀ ਫ੍ਰੀ ਦੇ ਪਾ ਦਿੰਨੇ ਆ ਜੀ, ਦਿੰਨੇ ਆ ਤੁਹਾਨੂੰ ਬਾਬੇ ਦੀ ਹੱਟੀ ਫ੍ਰੀ ਦੇ ਪਾ। ਇਹ ਲਟਾ ਰਹੇ ਆ ਸਾਰਾ ਕੱਪੜਾ, ਸਾਰੀ ਦੁਕਾਨ ਹੀ ਸੇਲ ਤੇ ਲਾ ਦੀ ਆ। ਆ ਜਾਓ, ਲੈ ਜਾਓ। ਆ ਲਓ ਜੀ, ਤੁਸੀਂ ਵੀ ਲੈ ਜਾਓ।
ਆਹ ਲੋ ਫੜੋ ਭਾਜੀ।
ਰੱਖੜੀਆਂ ਦੇ ਦਿਓ ਗਿਫਟ, ਪੈਸੇ ਨਾ ਦਿਓ, ਉਹ ਗਿਫਟ ਦਿਓ ਸੂਟਾਂ ਦੇ।
ਉਹ ਭਾਜੀ 550 ਦੇ ਦੋ। ਆਹ ਚੱਕੋ 550 ਦੇ ਦੋ। ਰੱਖੜੀ ਅਸੀਂ ਭੈਣਾਂ ਭਰਾਵਾਂ ਨੂੰ ਸੂਟ ਦੇ ਦੇ ਕੇ ਵਧੀਆ ਅੱਧੇ ਰੇਟਾਂ ਤੇ ਬਣਾਈ ਦੀ ਹੈ।
ਦੇਖੋ ਹੁਣੇ ਹੀ ਆ ਜਾਓ, ਨਵੇਂ ਨਵੇਂ ਬ੍ਰਾਂਡ, ਨਵੇਂ ਨਵੇਂ ਡਿਜ਼ਾਈਨ ਲਿਆਂਦੇ ਆ, ਕਿਤੇ ਏਦਾਂ ਨਾ ਹੋਵੇ ਤੁਸੀਂ ਲੇਟ ਹੋ ਜਾਓ, ਪਹਿਲਾਂ ਹੀ ਭੈਣ ਭਰਾ ਲੈ ਜਾਣ। ਇਸ ਲਈ ਸਵੇਰੇ ਉੱਠੋ, ਚਾਹ ਦਾ ਕੱਪ ਪੀਓ, 8-9 ਵਜੇ ਦੁਕਾਨ ਤੇ ਆ ਜਾਓ।
ਆਹ ਲੋ, ਆ ਲਓ 1200 ਰੁਪਏ ਦਾ ਸੂਟ।
ਹਾਂਜੀ,
ਭੈਣਾਂ ਭਰਾਵਾਂ ਨੂੰ ਲਾਟਰੀ ਦੇਤੀ ਹੈ, ਇੱਕ ਨਾਲ ਇੱਕ ਫਰੀ, 800 ਦੇ ਦੋ ਕਰਤੇ, 400 ਰੁਪਏ,
ਉਹ ਤੇਰਾ ਭਲਾ ਹੋਵੇ। ਓਏ ਆਹ ਦੇਖੋ, ਬਾਹਰ ਬੱਦਲ ਗਰਜਣੇ ਸ਼ੁਰੂ ਹੋ ਗਏ, ਮੀਂਹ ਪੈਣ ਲੱਗਾ।
400 ਰੁਪਏ,
ਬਾਜ਼ਾਰ ਜਿਹੜਾ 1500 ਦਾ ਇੱਕ, ਇੱਥੇ 800 ਦੇ ਦੋ, ਮਤਲਬ 400 ਦਾ ਸੂਟ।
400 ਰੁਪਏ।
ਆਹ ਲਓ, ਕਿਸੇ ਨੂੰ ਗਿਫਟ ਕਰੂੰਗੇ ਨਾ ਮੰਨੂਗੇ 1500 ਦਾ ਸੂਟ ਆ। ਬੀਬੀ ਸੋਚ ਨਾ, ਫੜ ਫੜ ਬੀਬੀ, ਚੱਕ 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 ਲੈ ਜਾ।
ਆ ਚੱਕੋ 400 ਰੁਪਏ। ਆ ਲਓ 400 ਰੁਪਏ ਲਓ ਜੀ, ਚੱਕੀ ਚੱਲੋ।
ਆਹ ਲਓ,
ਆ ਲਓ ਭਾਜੀ, ਬ੍ਰਾਂਡਡ ਚੀਜ਼ਾਂ ਦੇਖੋ ਜਰਾ, ਕੰਮ ਕੀਤਾ ਹੋਇਆ, ਕਢਾਈ ਹੈ ਪੂਰੀ।
ਅੱਜ ਸਵਾਦ ਆ ਗਿਆ ਵੀਡੀਓ ਬਣਾਉਣ ਦਾ।
ਇੱਕ ਨਾਲ ਇੱਕ ਫ੍ਰੀ, ਇੱਕ ਨਾਲ ਇੱਕ ਫ੍ਰੀ।
ਇਹ ਚੀਜ਼ਾਂ ਕਿੱਥੋਂ ਲਿਆਂਦੀਆਂ?
ਲੋ ਫੜੋ, 700 ਦੇ ਦੋ, 350 ਦਾ ਸੂਟ, 350।
ਉਹ ਤੁਹਾਡਾ ਭਲਾ ਹੋਵੇ। ਆ ਇਹਨੂੰ ਕਹਿੰਦੇ ਲੋਟਰੀਆਂ। ਦੇਖੋ ਲੋਟਰੀ ਤੁਸੀਂ ਪਾਉਣੀ ਨਹੀਂ, ਪਰ ਨਿਕਲ ਜਾਣੀਆਂ ਤੁਹਾਨੂੰ।
ਆ ਲੋ ਜੀ
ਲਈ ਜਾਓ ਲਈ ਸਾਰੇ ਜਾਣੇ।
ਭਾਜੀ, ਆ ਲੋ ਫਿਰ ਇੱਕ ਹੋਰ ਧਮਾਕਾ ਕਰ ਹੀ ਦਿੰਨੇ ਆ।
ਉਹ ਦੇਖੋ ਇੱਥੇ ਇੱਕ ਨਾਲ ਦੇ ਕਿੰਨੇ ਕਿੰਨੇ ਪੀਸ ਆ, ਇਦਾਂ ਨੀ ਵੀ ਇੱਕ ਇੱਕ ਦੋ ਦੋ ਪੀਸ ਲੈ ਕੇ ਬੈਠੇ ਆ।
ਆਹ ਦੇਖੋ ਭਾਜੀ, ਬਰੋਕਟ ਦਾ ਦੁਪੱਟਾ ਬਨਾਰਸੀ, ਬਾਜ਼ਾਰੋਂ ਤੁਸੀਂ ਦੁਪੱਟਾ ਲੋਗੇ 1000 1200 ਦਾ ਕੱਲਾ ਆ।
ਹਾਂਜੀ ਹਾਂਜੀ,
ਆ ਲੋ ਇੱਕ ਨਾਲ ਇੱਕ ਸੂਟ ਫ੍ਰੀ ਕਰਤਾ, 900 ਦੇ ਦੋ ਕਰਤੇ ਸੂਟ।
ਦੇਖੋ ਵੀ ਜਿਨ੍ਹਾਂ ਬੀਬੀਆਂ ਕੋਲ ਪੈਸੇ ਹੈਗੇ ਕੱਢ ਲਓ ਝੋਲਿਆਂ ਚੋਂ, ਬਾਕੀ ਘਰੋਂ ਗੂਗਲ ਪੇ ਤੇ ਮੰਗਾ ਲਓ। ਕਰਕੇ ਆ ਜੇ ਅੱਜ ਲੈ ਕੇ ਕੱਪੜਾ ਤਾਂ ਵਧੀਆ, ਨਹੀਂ ਤਾਂ ਮੁੜ ਕੇ ਨਹੀਂ ਮਿਲਣਾ।
ਇਹ ਚੀਜ਼ ਦੇਖੋ ਬਣੀ ਹੋਈ, ਸਿਲਕ ਦਾ ਸੂਟ ਹੈ ਜੀ, ਸਿਲਕ ਦਾ ਭਾਜੀ ਬਾਜ਼ਾਰ 'ਚ 1300 ਰੁਪਏ ਦਾ ਇੱਕ ਹੈ, ਆਪਾਂ ਕਿੰਨਾ ਦੇ ਦਈਏ?
ਹਾਂਜੀ,
700 ਦਾ ਦੇ ਦਈਏ?
ਦੇ ਦਿਓ 700 ਦਾ ਭਾਜੀ,
ਦੇ ਦਿੰਦੇ ਆ ਭਾਜੀ ਫਿਰ 700 ਦਾ, ਤੁਹਾਡੀ ਬਣਾ ਲਈ ਆਪਾਂ ਅੱਜ,
ਕਿਉਂਕਿ ਪੇਂਟ ਵਾਲਾ ਸੂਟ ਆ, ਪਸੰਦ ਬੜਾ ਆ। ਇਹ ਦੇਖੋ ਓਰੀਜਨਲ ਪੀਸ ਆ ਨਾਲੇ ਇਹ।
ਹੈਨਾ? 1300 ਦਾ ਸੂਟ ਆ। ਆ ਲੋ ਭਰਾ ਦੇ ਕੇ ਤੇ ਆਪਾਂ 700 ਦਾ ਕਰਤਾ, ਪਰ ਤੁਸੀਂ ਸਿੱਧਾ ਬਾਬੇ ਦੀ ਹੱਟੀ ਤੇ ਆਓ, ਇੱਕ ਨਾਲ ਇੱਕ ਫ੍ਰੀ ਦੇਵਾਂਗੇ, 650 ਦੇ ਦੋ, ਦੋ 650 ਦੇ।
650 ਦੇ ਦੋ। ਮਾੜਾ ਮੋਟਾ ਦੇਖ ਲਓ ਹਿਸਾਬ ਦਾ, ਪੇਪਰ ਉੱਪਰ ਚੱਕ ਕੇ ਬਾਅਦ ਚ ਕਹੋਗੇ ਯਾਰ ਚਿੜਾ ਲੰਡਾ ਕਰਾ ਲਿਆ। 325 ਦਾ ਸੂਟ ਰਹਿ ਗਿਆ ਇਹ।
325 ਰੁਪਏ ਚੀਜ਼ ਦੇ ਕੀ ਦੇਤੀ ਹੈ।
ਆਹ ਲਓ ਵੀ 325 ਦਾ ਸੂਟ ਚੱਕ ਲਓ।
ਚੱਕੋ,
ਓਏ ਆ ਵੀ ਲੈ ਜਾਓ।
ਆਹ ਦੇਖੋ, ਲੈ ਜਾਓ।
ਉਹ ਤੁਹਾਡਾ ਭਲਾ। ਅੱਜ ਬੇਬੇ, ਮੈਂ ਕਹਿੰਦਾ ਆ ਬੇਬੇ ਨੇ ਇੱਧਰ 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 ਆ ਬੇਬੇ ਅੱਜ ਬਟੂਆ ਕਹਿੰਦੀ ਖਾਲੀ ਕਰਕੇ ਜਾਣਾ ਬਾਬੇ ਦੀ ਹੱਟੀ ਤੇ, ਘਰ ਨਹੀਂ ਲੈ ਕੇ ਜਾਣਾ ਕੋਈ ਵਾਪਸ।
ਬੇਬੇ ਕਿੱਥੋਂ ਆਈ ਹੈ ਵੀ ਦੱਸ ਦੋ।
ਬੇਬੇ ਹਾਂਜੀ, ਲਓ ਪਟਿਆਲੇ ਤੋਂ ਆਇਆ, ਪਟਿਆਲੇ ਤੋਂ। ਆਹ ਦੇਖੋ,
ਬਾਕੀ ਭੈਣਾਂ ਭਰਾਵਾਂ ਨੂੰ ਦੱਸਦੀ ਹੈ, ਜ਼ਿਲ੍ਹਾ ਜਲੰਧਰ Jamsher khas ਆ ਜਾਓ, ਫਟਾਫਟ ਕਰੋ, ਸੇਲ ਸ਼ੁਰੂ ਹੋ ਗਈ ਹੈ। ਕੱਲ੍ਹ ਹੈ ਸਵੇਰੇ ਐਤਵਾਰ, ਤੇ ਰੱਖੜੀ ਤੱਕ ਸੇਲ ਚੱਲਣੀ ਹੈ। ਇਹ ਨਾ ਸੋਚਣਾ ਵੀ ਰੱਖੜੀ ਦੇ ਲਾਗੇ ਜਾ ਕੇ ਲਾਂਗੇ, ਜੋ ਲਾਟਰੀਆਂ ਹੁਣ ਮਿਲਦੀਆਂ ਅੱਗੇ ਨਹੀਂ ਮਿਲਣੀਆਂ, ਨਹੀਂ ਅੱਗੇ ਮਿਲਣੀਆਂ ਉਸ ਤੋਂ ਅੱਗੇ ਨਹੀਂ ਮਿਲਣੀਆਂ।
ਦੇਖੋ ਬੁਲਬੁਲ ਦੇ,
ਤੇ ਜਿਨ੍ਹਾਂ ਨੇ ਵਿਆਹ ਸ਼ਾਦੀ ਲਈ ਲੈਣਾ, 5-5 ਹਜ਼ਾਰ ਵਾਲਾ ਸੂਟ ਭਾਜੀ 15-1500 ਨੂੰ ਦਾਂਗੇ।
ਦੇਖੋ ਬੁਲਬੁਲ ਦੇ ਬੱਚਿਆਂ ਵਰਗੇ ਸੂਟ ਆ। ਸਲਾਹ ਤੁਹਾਨੂੰ ਇਹ ਆ, ਕੱਲ ਨੂੰ ਐਤਵਾਰ ਆ ਜਾਓ, ਜਿਹੜਾ ਪਹਿਲਾਂ ਆ ਜਾਊਗਾ ਇਹ ਸ਼ਗੂਫੇ ਲੈ ਜਾਓ। ਕਦੇ ਇਦਾਂ ਹੋਏ ਬਾਅਦ ਚ ਸਮਾਨ ਵਿਕ ਜਾਵੇ, ਬਚਿਆ ਖੁਚਿਆ ਤੁਹਾਨੂੰ ਨਹੀਂ ਤਾਂ ਫਿਰ ਮਿਲਣਾ ਨਾ, ਸਾਡਾ ਕਸੂਰ ਕੋਈ ਨਹੀਂ। ਇਸ ਲਈ ਛੇਤੀ ਆ ਜਾਓ, ਦਵਾ ਦਵ ਨਵੇਂ ਨਵੇਂ ਡਿਜ਼ਾਈਨ ਲੈ ਜਾਓ।
ਮੈਂ ਕਿਹਾ ਜਾਂਦੇ ਜਾਂਦੇ ਇੱਕ ਸੂਟ ਦਿਖਾ ਦਈਆ, ਦੇਖੋ ਜਰਾ, ਆਹ ਪੀਸ ਦੇਖੋ ਸਲਵਾਰ, ਆਹ ਦੇਖੋ ਸ਼ਰਟ।
ਹਾਂਜੀ।
ਹਾਂਜੀ, ਆਹ ਕੱਪੜਾ ਦੇਖੋ ਸ਼ਰਟ ਦੇ ਉੱਪਰ ਡਿਜ਼ਾਈਨ ਦੇਖੋ। ਆਹ ਚੁੰਨੀ ਪਿਓਰ ਦੀ ਬਾਜ਼ਾਰ 'ਚ 1500 ਰੁਪਏ ਦਾ, ਬਾਬੇ ਰੇਟ ਦੇ 600 ਰੁਪਏ ਦਾ।
ਦੇਖੋ ਬਈ, ਕਿਸੇ ਨੇ ਆਪਣੀ ਭੂਆ ਖੁਸ਼ ਕਰਨੀ ਆ, ਮਾਸੀ ਖੁਸ਼ ਕਰਨੀ ਆ, ਦਾਦੀ ਨਾਨੀ ਖੁਸ਼ ਕਰਨੀ, ਲੈ ਜਾਓ। ਆਹ ਦੇਖੋ, ਆਹ ਤਾਂ ਭੂਆ ਖੁਸ਼ ਕਰਤੀ ਇੱਧਰ ਬੀਬੀ ਨੇ, ਮਤਲਬ ਆ ਜਾਓ ਬਸ, ਚੱਕ ਲੋ ਚੱਕ।
ਜ਼ਿਲ੍ਹਾ ਜਲੰਧਰ, Jamsher khas, ਬਾਬੇ ਰੇੜੀ ਤੁਹਾਡੀ ਆਪਣੀ ਹੱਟੀ।
ਹਾਂਜੀ।
ਉਹ ਲੋ ਇੱਕ ਪੀਸ ਹੋਰ ਕਹਿੰਦਾ ਖੋਲ ਦੇ। ਚਲੋ ਭਾਜੀ ਏਦਾਂ ਦਾ ਫਿਰ ਆਪਾਂ ਹੁਣ ਚੱਲੀ ਜਾਵਾਂਗੇ। ਆ ਵੀ ਹੁਣ ਤੁਸੀਂ ਲੈ ਹੀ ਜਾਓ ਫਿਰ ਭਾਜੀ, ਇਹ ਤਾਂ ਲਾਟਰੀ ਖੋਲਦੀ ਜੇ।
ਹਾਂਜੀ।
ਆ ਲਓ 2500 ਰੁਪਏ ਦਾ ਸੂਟ।
ਹਾਂਜੀ।
ਆਹ ਕੱਪੜਾ ਦੇਖੋ ਪਿਓਰ ਔਰਗੈਂਜ਼ਾ ਵਿਸਕੋਜ਼।
ਆਹ ਦੋ ਸੂਟ ਆ ਵੀ, ਜਿਹਨੇ ਲੈਣੇ ਲੈ ਲਓ, ਲੋਟਰੀ ਨਿਕਲ ਜਾਣੀ ਸਾਡੀ।
ਆ 2500 ਰੁਪਏ ਦਾ ਸੂਟ ਆ, ਪੂਰਾ ਪੰਜਾਬ ਘੁੰਮ ਕੇ ਆ ਜਾਣਾ। ਲੋ
ਰੰਗ ਦੋ ਦੇਖੋ ਕਿੰਨੇ ਸੋਹਣੇ ਸੋਹਣੇ ਆ।
ਆ ਲੋ ਭਾਜੀ 2200 ਦੇ ਦੋ ਕਰਤੇ, 1100 ਨੂੰ ਕਰਤਾ ਜੀ।
ਲਓ 2500 ਵਾਲਾ ਸੂਟ 1100 ਚ ਕਰਤਾ, 1400 ਰੁਪਈਆ ਸਸਤਾ ਕਰਤਾ ਬਾਜ਼ਾਰ ਨਾਲੋਂ। ਚੱਕ ਲਓ।
ਆ ਲੋ ਫੜੋ, ਇਹ ਵੀ ਦਿਖਾਈ ਦੋ ਫਿਰ ਹੁਣ।
ਅੱਜ ਤਾਂ ਬਾਹਲਾ, ਅੱਜ ਤਾਂ ਮੂਡ ਬਣਿਆ ਆ।
ਚੀਜ਼ਾਂ ਬਹੁਤ ਨੇ, ਮੈਂ ਕਿਹਾ ਚੀਜ਼ਾਂ ਹੀ ਬਹੁਤ ਨੇ। ਇਹਦਾ ਸਲਵਾਰ ਦੇ ਪੌਂਚੇ ਦਿਖਾ ਕਾਕਾ ਪਹਿਲਾਂ।
ਆ ਲਓ।
ਮੈਂ ਕਿਹਾ ਭਾਜੀ ਚੀਜ਼ ਦੇਖੋ ਤੁਸੀਂ ਸਲਵਾਰ ਦੇ ਪੌਂਚੇ।
ਦੇਖੋ ਜੀ, ਫਰੰਟ ਵੀ ਹੈਵੀ, ਪਹੁੰਚਾਂ ਦੇ ਵੀ ਕੰਮ, ਦੁਪੱਟੇ ਵੀ ਬੜੇ ਸੋਹਣੇ ਆ।
ਮੈਂ ਕਿਹਾ ਪੌਂਚੇ ਤੁਸੀਂ ਦਿਖਾਏ ਨਹੀਂ ਭਾਜੀ, ਗੱਲ ਬਣੀ ਨਹੀਂ ਪੌਂਚਿਆਂ ਤੋਂ ਬਿਨਾਂ ਸੂਟ ਦੀ।
ਬੀਬੀ ਦਿਖਾ ਪਹੁੰਚੇ ਕਿਹਨੂੰ ਕਹਿੰਦੇ ਆ।
ਆਹ ਦੇਖੋ।
ਲੈ ਆ ਪਹੁੰਚੇ ਦੇਖ ਲਓ ਵੀ, ਰੰਗ ਹੀ ਬਹੁਤ ਸੋਹਣਾ।
ਹਾਂਜੀ, ਆਹ ਚੱਕੋ ਭੈਣਾਂ ਭਰਾਵਾਂ ਨੂੰ ਸੂਟ 1500 ਰੁਪਏ ਵਾਲਾ, 500 ਰੁਪਏ। ਆਹ ਚੱਕੋ।
ਉਹ ਤੁਹਾਡਾ 5-500 ਚ ਕਰਤੇ, 15-1500 ਵਾਲੇ ਸੂਟ 5। ਆ ਲਓ ਬੀਬੀ, ਬਹੁਤ ਲੜਨਾ ਨਹੀਂ, ਬਹੁਤ ਮਾਲ ਹੈ, ਜਿੰਨਾ ਮਰਜ਼ੀ ਲੈ ਜਾਓ।
ਲੜਨਾ ਨਹੀਂਗਾ, ਲੜਨਾ ਨਹੀਂਗਾ। ਲੜਾਈਆਂ ਦਾ ਹੁਣ ਸ਼ੁਰੂ ਹੋਣੀਆਂ ਕੱਪੜੇ ਦੀਆਂ, ਰੇਟਾਂ ਦੀਆਂ ਧਮਾਕੇ।
ਆਹ ਦੇਖੋ, ਉਹ ਮਿੰਦੋ ਨੂੰ ਟੈਨਸ਼ਨ ਪੈ ਗਈ, ਕਹਿੰਦੇ ਮਾਲ ਵਿਕਣ ਲੱਗ ਪਿਆ, ਲੁਧਿਆਣੇ ਤੋਂ ਮੰਗਾਉਣ ਲਈ ਵੱਡੇ ਵੱਡੇ ਹੋਲਸੇਲਰ ਨੂੰ ਫੋਨ ਕਰਨੇ ਸ਼ੁਰੂ ਕਰਤੇ ਆ। ਤੁਸੀਂ ਆ ਜਾਓ, ਬਾਰ-ਬਾਰ ਕਹਿੰਦੇ ਆ, ਰੱਖੜੀ ਦੇ ਉੱਤੇ ਲੋਟਰੀਆਂ ਖੋਲ ਦਿਆਂਗੇ, ਦਿਲ ਖੁਸ਼ ਕਰ ਦਿਆਂਗੇ। ਪਿੰਡਾਂ ਤੋਂ ਸ਼ਹਿਰਾਂ ਤੋਂ ਗਰੁੱਪ ਬਣਾ ਬਣਾ ਭੈਣਾਂ ਆ ਗਈਆਂ, ਪਿੱਛੇ ਰਿਓ ਨਾ ਬੀਬੀ, ਲੈ ਜਾ, ਘੱਟ ਹੀ ਆ ਰੇਟ। ਹੋਰ ਕੋਈ ਜਾਣਕਾਰੀ ਲੈਣੀ ਤਾਂ ਨੰਬਰ ਸਕਰੀਨ ਤੇ ਆ, ਤੁਸੀਂ ਫੋਨ ਕਰ ਸਕਦੇ ਆ। ਕੈਮਰਾਮੈਨ ਪ੍ਰਿੰਸ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, Jamsher khas.